ਮਾਲਕ ਦੀ ਕਿਰਪਾ ਵਾ, ਧੜਕਣ ਤੇਜ਼ ਨਹੀਂ ਹੋਈ ਬਿਲਕੁਲ।
ਪਰ ਟੈਨਸ਼ਨ ਤਾਂ ਹੋਣੀ ਹੈ ਕਿ ਨਤੀਜਾ ਕੀ ਆਊਗਾ?
ਠੀਕ ਹੈ, ਕਿੰਨਾ
ਨਹੀਂ ਨਹੀਂ,
ਕੀ ਲੱਗਦਾ ਹੈ,
ਕੌਨਫੀਡੈਂਸ ਕਿੰਨਾ ਕੁ ਹੈ ਜੀ?
ਪੂਰਾ ਕੌਨਫੀਡੈਂਸ ਵਾ।
ਕਿਹੋ ਜਿਹੇ ਨਤੀਜੇ ਦੀ ਆਸ ਹੈ?
ਨਤੀਜਾ ਚੜ੍ਹਦੀ ਕਲਾ ਵਾਲਾ।
ਵਰਕਰਾਂ ਨੇ ਕੀ ਦੱਸਿਆ ਹੋਵੇਗਾ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਵਰਕਰ ਨੇ ਕਿਸ ਤਰ੍ਹਾਂ ਦੀ ਰਹੀ ਹੈ?
ਬਿਲਕੁਲ ਪਿੰਡ, ਹਾਂਜੀ, ਫੀਡਬੈਕ ਲਿਆ ਸੀ, ਪਿੰਡਾਂ ਵਿੱਚ ਗਈ ਸੀ
ਫੀਡਬੈਕ ਤੁਸੀਂ ਲਿਆ ਹੋਣਾ ਪਿੰਡਾਂ ਤੋਂ,
ਠੀਕ ਹੈ,
ਤੇ ਚੜ੍ਹਦੀ ਕਲਾ ਵਿੱਚ ਸੀ ਸਾਰੇ, ਵਧੀਆ ਸੀ, ਪੋਜ਼ਿਟਿਵ ਰਿਜ਼ਲਟ ਸੀ।
ਮੈਮ, ਅੱਜ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕੀਤੀ? ਸਭ ਤੋਂ ਪਹਿਲਾਂ ਫੈਸਲੇ ਦਾ ਦਿਨ ਹੈ, ਪੂਰੇ ਮਹੀਨਾ ਮਿਹਨਤ ਕੀਤੀ ਹੈ।
ਹੁਣ ਦੇਖੋ ਜੀ, ਦਿਨ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਪਹਿਲਾਂ ਵੀ ਮੇਰੀ ਮਾਲਕ ਦੇ ਸ਼ੁਕਰਾਨੇ ਨਾਲ ਹੀ ਹੁੰਦੀ ਆ ਤੇ ਅੱਜ ਵੀ ਮੈਂ ਮਾਲਕ ਦੇ ਸ਼ੁਕਰਾਨੇ ਨਾਲ ਹੀ ਦਿਨ ਦੀ ਸ਼ੁਰੂਆਤ ਕੀਤੀ ਆ।
ਠੀਕ ਹੈ ਜੀ,
ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਵਿੱਤਰ ਸਥਾਨ ਤੇ ਆਪਾਂ ਨਤਮਸਤਕ ਹੋ ਕੇ ਆਏ, ਅਰਦਾਸ ਬੇਨਤੀ ਕਰਕੇ ਆਏ, ਚੜ੍ਹਦੀ ਕਲਾ ਹੋਏਗੀ।
ਕਿੰਨਾ ਕੁ ਕੌਨਫੀਡੈਂਸ ਹੈ, ਕਿੰਨਾ ਕੁ ਵਿਸ਼ਵਾਸ ਹੈ ਜੀ ਫਤਿਹ ਹੋਊਗੀ?
ਜਿੱਤ ਲਈ ਕਿੰਨੇ ਆਸਮੰਦ ਹੋ ਤੁਸੀਂ?
ਫਤਿਹ ਲਈ ਕਿੰਨੇ ਕੁ ਆਸਵੰਦ?
ਪੂਰੇ ਆਸਮਾਨ ਦੀਆਂ ਜਿੱਤ ਹੋਏਗੀ, ਆਸਮਾਨ ਕੀ ਜਿੱਤ ਹੋਏਗੀ। ਹਾਂ, ਚੜ੍ਹਦੀ ਕਲਾ।
ਜਿੱਤ ਹੋਏਗੀ। ਇਹ ਜੇ ਜਿੱਤ ਦਾ ਸਿਹਰਾ ਕਿਹਨੂੰ ਦਿੰਦੇ ਹੋ? ਮੰਨ ਲਓ ਤੁਸੀਂ ਜਿੱਤ ਜਾਂਦੇ ਹੋ ਤਾਂ ਸਿਹਰਾ ਕਿਸ ਨੂੰ ਦਿੰਦੇ ਹੋ? ਇਹ ਸ਼੍ਰੋਮਣੀ ਅਕਾਲੀ ਦਲ ਨੂੰ ਦਿੰਦੇ ਹੋ ਜਾਂ ਗੁਰੂ ਸਾਹਿਬਾਨਾਂ ਨੂੰ ਦਿੰਦੇ ਹੋ? ਕਿ
ਵੇਖੋ ਜੀ, ਗੁਰੂ ਸਾਹਿਬਾਨ ਦੀ ਕਿਰਪਾ, ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ, ਤੇ ਫਿਰ ਜਿਹੜੇ ਸਾਡੇ ਸਰਪੰਚ, ਪੰਚ, ਐਮਸੀ ਇੰਨੀ ਸਰਕਾਰ ਦੀ ਧੱਕੇਸ਼ਾਹੀ ਦੇ ਵਿਰੁੱਧ ਵੀ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਨਾਲ ਡਟੇ ਹੋਏ ਨੇ, ਮੈਂ ਜਿੱਤ ਦਾ ਸਿਹਰਾ ਉਹਨਾਂ ਨੂੰ ਹੀ ਦਵਾਂਗੀ।
ਹੂੰ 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 ਔਕੜਾਂ ਕਿੰਨੀਆਂ ਕੁ ਆਈਆਂ ਜੀ ਇਸ ਇਲੈਕਸ਼ਨ ਦੌਰਾਨ? ਠੀਕ ਹੋ ਗਿਆ ਸ਼ਾਂਤਮਈ ਮਾਹੌਲ ਦੇ ਨਾਲ?
ਜਿਸ ਤਰ੍ਹਾਂ ਪਰਚੇ ਹੋਏ ਜਾਂ ਗ੍ਰਿਫਤਾਰੀਆਂ ਕੀਤੀਆਂ ਗਈਆਂ, ਉਹ ਕਿੰਨਾ ਕੁ ਮੁਸ਼ਕਲ ਭਰਿਆ ਸਮਾਂ ਰਿਹਾ ਉਹ?
ਔਕੜਾਂ ਕਿੰਨੀਆਂ ਕੁ ਸੀਗੀਆਂ?
ਔਕੜਾਂ ਤੇ ਬਹੁਤ ਜ਼ਿਆਦਾ ਹੀ ਸਰਕਾਰ ਨੇ ਸਰਕਾਰ ਨੇ ਬਹੁਤ ਧੱਕੇਸ਼ਾਹੀ ਕੀਤੀ ਹੈ, ਔਕੜਾਂ ਬਹੁਤ ਆਈਆਂ ਵਾ, ਪਰ ਵਾਹਿਗੁਰੂ ਦਾ ਹੱਥ ਸੀ ਸਿਰ ਤੇ, ਤੇ ਸਚਾਈ ਦਾ ਸਾਥ ਹਮੇਸ਼ਾ ਦਿੰਦੇ ਰਹੇ ਆ ਤੇ ਸਚਾਈ ਦੇ ਨਾਲ ਵੇਖੋ ਪ੍ਰਮਾਤਮਾ ਹੀ ਖੜਦਾ ਵਾ।
ਕਿਉਂਕਿ ਪਹਿਲੀ ਇਲੈਕਸ਼ਨ ਸੀਗੀ ਨਾ। ਠੀਕ ਹੈ, ਠੀਕ ਹੈ।
ਇਸ ਵੇਲੇ ਸਭ ਤੋਂ ਵੱਧ ਚਰਚਾ ਕਿ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਦੇ ਵਿੱਚ ਮੁਕਾਬਲਾ, ਉਹ ਤੁਹਾਡੀ ਹਾਲੇ ਰਿਜ਼ਲਟ ਜੋ ਵੀ ਹੋਣਗੇ ਉਹ ਸਮਝੋ ਕਿ ਕਾਮਯਾਬੀ।
ਕਿਸ ਨੂੰ ਤੁਸੀਂ ਆਪਣਾ ਕੰਪੀਟੀਸ਼ਨ ਕਿਸ ਨੂੰ ਦੇਖ ਰਹੇ ਹੋ?
ਵੇਖੋ ਜੀ, ਕੰਪੀਟੀਸ਼ਨ ਕਿਸ ਨੂੰ ਨਹੀਂ ਦੇਖ ਰਿਹਾ, ਅਸੀਂ ਖੁਦ ਨਾ ਹੀ ਕੰਪੀਟੀਸ਼ਨ ਸਾਡਾ।
ਪਲੀਜ਼ ਲੇਟ ਹੋਣ। ਠੀਕ ਹੈ ਜੀ,
ਮਾਲਕ ਦੀ ਕਿਰਪਾ ਵਾ, ਧੜਕਣ ਤੇਜ਼ ਨਹੀਂ ਹੋਈ ਬਿਲਕੁਲ।
ਪਰ ਟੈਨਸ਼ਨ ਤਾਂ ਹੋਣੀ ਹੈ ਕਿ ਨਤੀਜਾ ਕੀ ਆਊਗਾ?
ਠੀਕ ਹੈ, ਕਿੰਨਾ
ਨਹੀਂ ਨਹੀਂ,
ਕੀ ਲੱਗਦਾ ਹੈ,
ਕੌਨਫੀਡੈਂਸ ਕਿੰਨਾ ਕੁ ਹੈ ਜੀ?
ਪੂਰਾ ਕੌਨਫੀਡੈਂਸ ਵਾ।
ਕਿਹੋ ਜਿਹੇ ਨਤੀਜੇ ਦੀ ਆਸ ਹੈ?
ਨਤੀਜਾ ਚੜ੍ਹਦੀ ਕਲਾ ਵਾਲਾ।
ਵਰਕਰਾਂ ਨੇ ਕੀ ਦੱਸਿਆ ਹੋਵੇਗਾ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਵਰਕਰ ਨੇ ਕਿਸ ਤਰ੍ਹਾਂ ਦੀ ਰਹੀ ਹੈ?
ਬਿਲਕੁਲ ਪਿੰਡ, ਹਾਂਜੀ, ਫੀਡਬੈਕ ਲਿਆ ਸੀ, ਪਿੰਡਾਂ ਵਿੱਚ ਗਈ ਸੀ
ਫੀਡਬੈਕ ਤੁਸੀਂ ਲਿਆ ਹੋਣਾ ਪਿੰਡਾਂ ਤੋਂ,
ਠੀਕ ਹੈ,
ਤੇ ਚੜ੍ਹਦੀ ਕਲਾ ਵਿੱਚ ਸੀ ਸਾਰੇ, ਵਧੀਆ ਸੀ, ਪੋਜ਼ਿਟਿਵ ਰਿਜ਼ਲਟ ਸੀ।
ਮੈਮ, ਅੱਜ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕੀਤੀ? ਸਭ ਤੋਂ ਪਹਿਲਾਂ ਫੈਸਲੇ ਦਾ ਦਿਨ ਹੈ, ਪੂਰੇ ਮਹੀਨਾ ਮਿਹਨਤ ਕੀਤੀ ਹੈ।
ਹੁਣ ਦੇਖੋ ਜੀ, ਦਿਨ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਪਹਿਲਾਂ ਵੀ ਮੇਰੀ ਮਾਲਕ ਦੇ ਸ਼ੁਕਰਾਨੇ ਨਾਲ ਹੀ ਹੁੰਦੀ ਆ ਤੇ ਅੱਜ ਵੀ ਮੈਂ ਮਾਲਕ ਦੇ ਸ਼ੁਕਰਾਨੇ ਨਾਲ ਹੀ ਦਿਨ ਦੀ ਸ਼ੁਰੂਆਤ ਕੀਤੀ ਆ।
ਠੀਕ ਹੈ ਜੀ,
ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਵਿੱਤਰ ਸਥਾਨ ਤੇ ਆਪਾਂ ਨਤਮਸਤਕ ਹੋ ਕੇ ਆਏ, ਅਰਦਾਸ ਬੇਨਤੀ ਕਰਕੇ ਆਏ, ਚੜ੍ਹਦੀ ਕਲਾ ਹੋਏਗੀ।
ਕਿੰਨਾ ਕੁ ਕੌਨਫੀਡੈਂਸ ਹੈ, ਕਿੰਨਾ ਕੁ ਵਿਸ਼ਵਾਸ ਹੈ ਜੀ ਫਤਿਹ ਹੋਊਗੀ?
ਜਿੱਤ ਲਈ ਕਿੰਨੇ ਆਸਮੰਦ ਹੋ ਤੁਸੀਂ?
ਫਤਿਹ ਲਈ ਕਿੰਨੇ ਕੁ ਆਸਵੰਦ?
ਪੂਰੇ ਆਸਮਾਨ ਦੀਆਂ ਜਿੱਤ ਹੋਏਗੀ, ਆਸਮਾਨ ਕੀ ਜਿੱਤ ਹੋਏਗੀ। ਹਾਂ, ਚੜ੍ਹਦੀ ਕਲਾ।
ਜਿੱਤ ਹੋਏਗੀ। ਇਹ ਜੇ ਜਿੱਤ ਦਾ ਸਿਹਰਾ ਕਿਹਨੂੰ ਦਿੰਦੇ ਹੋ? ਮੰਨ ਲਓ ਤੁਸੀਂ ਜਿੱਤ ਜਾਂਦੇ ਹੋ ਤਾਂ ਸਿਹਰਾ ਕਿਸ ਨੂੰ ਦਿੰਦੇ ਹੋ? ਇਹ ਸ਼੍ਰੋਮਣੀ ਅਕਾਲੀ ਦਲ ਨੂੰ ਦਿੰਦੇ ਹੋ ਜਾਂ ਗੁਰੂ ਸਾਹਿਬਾਨਾਂ ਨੂੰ ਦਿੰਦੇ ਹੋ? ਕਿ
ਵੇਖੋ ਜੀ, ਗੁਰੂ ਸਾਹਿਬਾਨ ਦੀ ਕਿਰਪਾ, ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ, ਤੇ ਫਿਰ ਜਿਹੜੇ ਸਾਡੇ ਸਰਪੰਚ, ਪੰਚ, ਐਮਸੀ ਇੰਨੀ ਸਰਕਾਰ ਦੀ ਧੱਕੇਸ਼ਾਹੀ ਦੇ ਵਿਰੁੱਧ ਵੀ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਨਾਲ ਡਟੇ ਹੋਏ ਨੇ, ਮੈਂ ਜਿੱਤ ਦਾ ਸਿਹਰਾ ਉਹਨਾਂ ਨੂੰ ਹੀ ਦਵਾਂਗੀ।
ਹੂੰ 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 ਔਕੜਾਂ ਕਿੰਨੀਆਂ ਕੁ ਆਈਆਂ ਜੀ ਇਸ ਇਲੈਕਸ਼ਨ ਦੌਰਾਨ? ਠੀਕ ਹੋ ਗਿਆ ਸ਼ਾਂਤਮਈ ਮਾਹੌਲ ਦੇ ਨਾਲ?
ਜਿਸ ਤਰ੍ਹਾਂ ਪਰਚੇ ਹੋਏ ਜਾਂ ਗ੍ਰਿਫਤਾਰੀਆਂ ਕੀਤੀਆਂ ਗਈਆਂ, ਉਹ ਕਿੰਨਾ ਕੁ ਮੁਸ਼ਕਲ ਭਰਿਆ ਸਮਾਂ ਰਿਹਾ ਉਹ?
ਔਕੜਾਂ ਕਿੰਨੀਆਂ ਕੁ ਸੀਗੀਆਂ?
ਔਕੜਾਂ ਤੇ ਬਹੁਤ ਜ਼ਿਆਦਾ ਹੀ ਸਰਕਾਰ ਨੇ ਸਰਕਾਰ ਨੇ ਬਹੁਤ ਧੱਕੇਸ਼ਾਹੀ ਕੀਤੀ ਹੈ, ਔਕੜਾਂ ਬਹੁਤ ਆਈਆਂ ਵਾ, ਪਰ ਵਾਹਿਗੁਰੂ ਦਾ ਹੱਥ ਸੀ ਸਿਰ ਤੇ, ਤੇ ਸਚਾਈ ਦਾ ਸਾਥ ਹਮੇਸ਼ਾ ਦਿੰਦੇ ਰਹੇ ਆ ਤੇ ਸਚਾਈ ਦੇ ਨਾਲ ਵੇਖੋ ਪ੍ਰਮਾਤਮਾ ਹੀ ਖੜਦਾ ਵਾ।
ਕਿਉਂਕਿ ਪਹਿਲੀ ਇਲੈਕਸ਼ਨ ਸੀਗੀ ਨਾ। ਠੀਕ ਹੈ, ਠੀਕ ਹੈ।
ਇਸ ਵੇਲੇ ਸਭ ਤੋਂ ਵੱਧ ਚਰਚਾ ਕਿ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਦੇ ਵਿੱਚ ਮੁਕਾਬਲਾ।
ਉਹ ਤੁਹਾਡੀ ਹਾਲੇ ਰਿਜ਼ਲਟ ਜੋ ਵੀ ਹੋਣਗੇ, ਉਹ ਸਮਝੋ ਕਿ ਕਾਮਯਾਬੀ।
ਕਿਸ ਨੂੰ ਤੁਸੀਂ ਆਪਣਾ ਕੰਪੀਟੀਸ਼ਨ ਕਿਸ ਨੂੰ ਦੇਖ ਰਹੇ ਹੋ?
ਵੇਖੋ ਜੀ, ਕੰਪੀਟੀਸ਼ਨ ਕਿਸ ਨੂੰ ਨਹੀਂ ਦੇਖ ਰਿਹਾ, ਅਸੀਂ ਖੁਦ ਨਾ ਹੀ ਕੰਪੀਟੀਸ਼ਨ ਸਾਡਾ।
ਪਲੀਜ਼ ਲੇਟ ਹੋਣ। ਠੀਕ ਹੈ ਜੀ, ਠੀਕ
ਮਾਲਕ ਦੀ ਕਿਰਪਾ ਵਾ, ਧੜਕਣ ਤੇਜ਼ ਨਹੀਂ ਹੋਈ ਬਿਲਕੁਲ।
ਠੀਕ ਹੈ। ਕਿੰਨਾ
ਮੈਮ, ਟੈਨਸ਼ਨ ਤਾਂ ਹੋਣੀ ਹੈ ਕਿ ਨਤੀਜਾ ਕੀ ਆਊਗਾ, ਕੀ
ਨਹੀਂ ਨਹੀਂ, ਨਤੀ
ਕੌਨਫੀਡੈਂਸ ਕਿੰਨਾ ਕੁ ਹੈ ਜੀ?
ਲੱਗਦਾ ਹੈ, ਕਿਹੋ ਜਿਹੇ ਨਤੀਜੇ ਦੀ ਆਸ ਹੈ?
ਪੂਰਾ ਕੌਨਫੀਡੈਂਸ ਵਾ, ਨਤੀਜਾ ਚੜ੍ਹਦੀ ਕਲਾ ਵਾਲਾ।
ਵਰਕਰਾਂ ਨੇ ਕੀ ਦੱਸਿਆ ਹੋਵੇਗਾ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਵਰਕਰ ਨੇ, ਕਿਸ ਤਰ੍ਹਾਂ ਦੀ ਰਹੀ ਯਾਤਰਾ?
ਬਿਲਕੁਲ ਪਿੰਡ, ਹਾਂਜੀ, ਫੀਡਬੈਕ ਲਿਆ ਸੀ, ਪਿੰਡਾਂ ਵਿੱਚ ਗਈ ਸੀ
ਫੀਡਬੈਕ ਤੁਸੀਂ ਲਿਆ ਹੋਣਾ ਪਿੰਡਾਂ ਤੋਂ,
ਠੀਕ ਹੈ,
ਤੇ ਚੜ੍ਹਦੀ ਕਲਾ ਵਿੱਚ ਸੀ ਸਾਰੇ, ਵਧੀਆ ਸੀ, ਪੋਜ਼ਿਟਿਵ ਰਿਜ਼ਲਟ ਸੀ।
ਮੈਮ, ਅੱਜ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕੀਤੀ? ਸਭ ਤੋਂ ਪਹਿਲਾਂ ਫੈਸਲੇ ਦਾ ਦਿਨ ਹੈ, ਪੂਰੇ ਮਹੀਨਾ ਮਿਹਨਤ ਕੀਤੀ ਹੈ,
ਦੇਖੋ ਜੀ, ਦਿਨ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਪਹਿਲਾਂ ਵੀ ਮੇਰੀ ਮਾਲਕ ਦੇ ਸ਼ੁਕਰਾਨੇ ਨਾਲ ਹੀ ਹੁੰਦੀ ਆ ਤੇ ਅੱਜ ਵੀ ਮੈਂ ਮਾਲਕ ਦੇ ਸ਼ੁਕਰਾਨੇ ਨਾਲ ਹੀ ਦਿਨ ਦੀ ਸ਼ੁਰੂਆਤ ਕੀਤੀ ਆ।
ਠੀਕ ਹੈ ਜੀ।
ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਵਿੱਤਰ ਸਥਾਨ ਤੇ ਆਪਾਂ ਨਤਮਸਤਕ ਹੋ ਕੇ ਆਏ, ਅਰਦਾਸ ਬੇਨਤੀ ਕਰਕੇ ਆਏ, ਚੜ੍ਹਦੀ ਕਲਾ ਹੋਏਗੀ।
ਕਿੰਨਾ ਕੁ ਕੌਨਫੀਡੈਂਸ ਹੈ, ਕਿੰਨਾ ਕੁ ਵਿਸ਼ਵਾਸ ਹੈ ਜੀ ਫਤਿਹ ਹੋਊਗੀ?
ਜਿੱਤ ਲਈ ਕਿੰਨੇ ਆਸਮੰਦ ਹੋ ਤੁਸੀਂ?
ਫਤਿਹ ਲਈ ਕਿੰਨੇ ਕਾਸਮੰਦ ਹੋ?
ਪੂਰੇ ਆਸਮਾਨ ਦੀਆਂ ਜਿੱਤ ਹੋਏਗੀ, ਆਸਮਾਨ ਦੀ ਕੀ ਜਿੱਤ ਹੋਏਗੀ। ਹਾਂ, ਚੜ੍ਹਦੀ ਕਲਾ।
ਜਿੱਤ ਹੋਏਗੀ। ਇਹ ਜੇ ਜਿੱਤ ਦਾ ਸਿਹਰਾ ਕਿਹਨੂੰ ਦਿੰਦੇ ਹੋ? ਮੰਨ ਲਓ ਤੁਸੀਂ ਜਿੱਤ ਜਾਂਦੇ ਹੋ ਤਾਂ ਸਿਹਰਾ ਕਿਸ ਨੂੰ ਦਿੰਦੇ ਹੋ? ਇਹ ਸ਼੍ਰੋਮਣੀ ਅਕਾਲੀ ਦਲ ਨੂੰ ਦਿੰਦੇ ਹੋ ਜਾਂ ਗੁਰੂ ਸਾਹਿਬਾਨਾਂ ਨੂੰ ਦਿੰਦੇ ਹੋ? ਕਿ
ਵੇਖੋ ਜੀ, ਗੁਰੂ ਸਾਹਿਬਾਨ ਦੀ ਕਿਰਪਾ, ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ, ਤੇ ਫਿਰ ਜਿਹੜੇ ਸਾਡੇ ਸਰਪੰਚ, ਪੰਚ, ਐਮਸੀ ਇੰਨੀ ਸਰਕਾਰ ਦੀ ਧੱਕੇਸ਼ਾਹੀ ਦੇ ਵਿਰੁੱਧ ਵੀ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਨਾਲ ਡਟੇ ਹੋਏ ਨੇ, ਮੈਂ ਜਿੱਤ ਦਾ ਸਿਹਰਾ ਉਹਨਾਂ ਨੂੰ ਹੀ ਦਵਾਂਗੀ।
ਹੂੰ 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 ਔਕੜਾਂ ਕਿੰਨੀਆਂ ਕੁ ਆਈਆਂ ਜੀ ਇਸ ਇਲੈਕਸ਼ਨ ਦੌਰਾਨ? ਠੀਕ ਹੋ ਗਿਆ ਸ਼ਾਂਤਮਈ ਮਾਹੌਲ ਦੇ ਨਾਲ?
ਜਿਸ ਤਰ੍ਹਾਂ ਪਰਚੇ ਹੋਏ ਜਾਂ ਗ੍ਰਿਫਤਾਰੀਆਂ ਕੀਤੀਆਂ ਗਈਆਂ, ਉਹ ਕਿੰਨਾ ਕੁ ਮੁਸ਼ਕਲ ਭਰਿਆ ਸਮਾਂ ਰਿਹਾ ਉਹ?
ਔਕੜਾਂ ਕਿੰਨੀਆਂ ਕੁ ਸੀਗੀਆਂ?
ਔਕੜਾਂ ਤੇ ਬਹੁਤ ਜ਼ਿਆਦਾ ਹੈ, ਸਰਕਾਰ ਨੇ ਸਰਕਾਰ ਨੇ ਬਹੁਤ ਧੱਕੇਸ਼ਾਹੀ ਕੀਤੀ ਹੈ, ਔਕੜਾਂ ਬਹੁਤ ਆਈਆਂ ਵਾ, ਪਰ ਵਾਹਿਗੁਰੂ ਦਾ ਹੱਥ ਸੀ ਸਿਰ ਤੇ ਤੇ ਸਚਾਈ ਦਾ ਸਾਥ ਹਮੇਸ਼ਾ ਦਿੰਦੇ ਰਹੇ ਆ ਤੇ ਸਚਾਈ ਦੇ ਨਾਲ ਵੇਖੋ ਪ੍ਰਮਾਤਮਾ ਹੀ ਖੜਦਾ ਵਾ।
ਕਿਉਂਕਿ ਪਹਿਲੀ ਇਲੈਕਸ਼ਨ ਸੀਗੀ ਨਾ। ਠੀਕ ਹੈ, ਠੀਕ ਹੈ।
ਇਸ ਵੇਲੇ ਸਭ ਤੋਂ ਵੱਧ ਚਰਚਾ ਕਿ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਦੇ ਵਿੱਚ ਮੁਕਾਬਲਾ, ਉਹ ਤੁਹਾਡੀ ਹਾਲੇ ਰਿਜ਼ਲਟ ਜੋ ਵੀ ਹੋਣਗੇ, ਉਹ ਸਮਝੋ ਕਿ ਕਾਮਯਾਬੀ।
ਕਿਸ ਨੂੰ ਤੁਸੀਂ ਆਪਣਾ ਕੰਪੀਟੀਸ਼ਨ ਕਿਸ ਨੂੰ ਦੇਖ ਰਹੇ ਹੋ?
ਵੇਖੋ ਜੀ, ਕੰਪੀਟੀਸ਼ਨ ਕਿਸ ਨੂੰ ਨਹੀਂ ਦੇਖ ਰਿਹਾ, ਅਸੀਂ ਖੁਦ ਨਾ ਹੀ ਕੰਪੀਟੀਸ਼ਨ ਸਾਡਾ।
ਪਲੀਜ਼ ਲੇਟ ਹੋਣ। ਠੀਕ ਹੈ ਜੀ।
ਸਾਰਿਆਂ ਨੂੰ ਬੈਸਟ ਆਫ ਲੱਕ ਹੈ ਜੀ ਤੇ ਉਮੀਦ ਤੇ ਆਸ ਕਰਦੇ ਹਾਂ ਕਿ ਚੰਗੇ ਰਿਜ਼ਲਟਸ ਆਉਣਗੇ ਜੀ।
ਇਹ ਕਿਸ ਤਰ੍ਹਾਂ ਦਾ ਤੁਹਾਡਾ, ਇਹ ਤੁਹਾਡੀ ਫਰਸਟ ਇਲੈਕਸ਼ਨ ਸੀਗੀ, ਕਿਸ ਤਰ੍ਹਾਂ ਦਾ ਤੁਹਾਡਾ ਐਕਸਪੀਰੀਅੰਸ ਹੈ?
ਹਾਂਜੀ,
ਥੋੜਾ ਸ਼ੇਅਰ ਕਰ ਦਿਓ ਜੀ, ਦੋ ਮਿੰਟ ਲਗਾ।
ਵਧੀਆ ਐਕਸਪੀਰੀਅੰਸ ਰਿਹਾ ਜੀ, ਬੜਾ ਬੜੀ ਸਪੋਰਟ ਮਿਲੀ ਮੈਨੂੰ ਹਨਾ, ਮੇਰੇ ਵਰਕਰਸ ਨੇ ਬੜੀ ਮੈਨੂੰ ਸਪੋਰਟ ਦਿੱਤੀ, ਸੀਨੀਅਰ ਹਾਈ ਕਮਾਂਡ ਹਨਾ, ਸਾਡੀ ਕਾਂਗਰਸ ਦੀ ਜਿੰਨੀ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਨੇ ਬੜੇ ਐਫਰਟਸ ਚੱਕੇ, ਉਹਨਾਂ ਦੀ ਬੜੀ ਮੈਨੂੰ ਸਹਿਯੋਗ ਮਿਲਿਆ।
ਹੂੰ
ਉਹ ਸਾਰਿਆਂ ਦਾ ਮੈਂ ਦਿਲੋਂ ਸਦਾ ਰਿਣੀ ਰਵਾਂਗਾ ਤੇ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਜੀ।
ਬੁਰਜ ਸਾਹਿਬ, ਕਾਂਗਰਸ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਵਿਕਲਪ ਦੇ ਤੌਰ ਤੇ ਦੇਖਿਆ ਜਾ ਰਿਹਾ, ਪਰ ਜਿਸ ਤਰ੍ਹਾਂ ਪਾਰਟੀ ਪ੍ਰਧਾਨ ਦੇ ਬਿਆਨ ਆਏ ਨੇ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਤੇ ਤੁਹਾਡੀ ਪਾਰਟੀ ਕਿੱਥੇ ਖੜੀ ਹੈ?
ਕਾਂਗਰਸ ਪਾਰਟੀ ਦੇ ਉਮੀਦਵਾਰ
ਪਾਰਟੀ ਜੀ ਦੋ ਹਜ਼ਾਰ ਸਤਾਈ ਦੇ ਵਿੱਚ ਕੰਧ ਤੇ ਵੀ ਲਿਖਿਆ ਪਿਆ ਜੀ, ਕਾਂਗਰਸ ਪਾਰਟੀ ਹੀ ਆਊਗੀ।
ਪਰ ਹੁਣ ਜ਼ਿਮਨੀ ਚੋਣ ਤੇ ਕੰਧ ਤੇ ਕੀ ਲਿਖ, ਇੱਕ ਮਿੰਟ ਭਾਜੀ, ਸਵਾਲ ਤਾਂ ਲੈ ਲੈਣ ਦਿਓ ਭਾਜੀ।
ਅੱਜ ਦੀ ਗੱਲ ਕਰੀਏ ਬੁਰਜ ਸਾਹਿਬ, ਤੇ ਕੀ ਲੱਗਦਾ ਜੀ ਕਿਹੋ ਜਿਹੇ ਨਤੀਜੇ ਦੀ ਆਸ ਹੈ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ।
ਸਾਨੂੰ ਪੂਰੀ ਆਸ ਤੇ ਉਮੀਦ ਹੈ ਜੀ, ਦੋ ਹਜ਼ਾਰ ਸਤਾਈ ਦਾ ਨੀਂਹ ਅਸੀਂ ਇੱਥੋਂ ਹੀ ਰੱਖਾਂਗੇ ਜੀ, ਮਾਝੇ 'ਚੋਂ ਹੀ ਰੱਖਾਂਗੇ
ਅੱਜ ਦੀ ਅੱਜ ਦੀ ਤਸਵੀਰ ਦੀ ਗੱਲ ਕਰੀਏ, ਕਿੰਨਾ ਕੁ ਕੌਨਫੀਡੈਂਸ ਦੇ ਵਿੱਚੋਂ ਤੁਸੀਂ?
ਪੂਰੇ ਕੌਨਫੀਡੈਂਸ ਨਾਲ ਜੀ।
ਮੁਕਾਬਲਾ ਕਿੰਨੇ ਨਾਲ ਮੰਨਦੇ ਹੋ ਬੁਰਜ ਸਾਹਿਬ?
ਦੇਖੋ ਜੀ, ਬਾਈ ਇਲੈਕਸ਼ਨ ਹੈ, ਸਰਕਾਰ ਨਾਲ ਹੀ ਹੁੰਦਾ।
ਸਰਕਾਰ ਨਾਲ ਸਰਕਾਰ ਦਾ ਠੀਕ ਰਿਹਾ ਰਵੱਈਆ ਇਸ ਇਲੈਕਸ਼ਨ ਦੇ ਵਿੱਚ?
ਹਾਂਜੀ,
ਕਿਉਂਕਿ ਜਿਵੇਂ ਜਿਵੇਂ ਬੀਬਾ ਜੀ ਗਏ ਨੇ ਪ੍ਰਿੰਸੀਪਲ ਜੀ, ਉਹ ਕਹਿੰਦੇ ਕਾਫੀ ਧੱਕਾ ਦੇਖਣ ਨੂੰ ਮਿਲਿਆ, ਕਿਵੇਂ ਤੁਹਾਡੇ ਨਾਲ ਠੀਕ ਰਿਹਾ ਸੀ?
ਸਰਕਾਰ ਨੇ ਹਾਂਜੀ ਦੇਖੋ ਜੀ, ਸਰਕਾਰ ਨੇ ਆਪਣੀ ਸਾਰੀ ਮਸ਼ੀਨਰੀ ਦਾ ਸਾਮਦਾਨ ਦੰਡ ਸਾਰੇ ਇਸਤੇਮਾਲ ਕੀਤੇ, ਬਟ ਮੇਰੇ ਖਿਆਲ ਨਾਲ ਲੋਕਾਂ ਨੇ ਨਕਾਰਨਗੇ ਇਹਨਾਂ ਨੂੰ।
ਠੀਕ ਹੈ,
ਡਾਕਟਰ ਸਾਹਿਬ, ਸਿਕੰਦਰ ਸਿੰਘ ਮਲੂਕਾ ਕਹਿੰਦੇ ਆ ਕਿ ਕਾਂਗਰਸ ਜ਼ਿਮਨੀ ਚੋਣ ਦੇ ਵਿੱਚ ਕਮਜ਼ੋਰ ਰਹੀ, ਉਹਦਾ ਨੁਕਸਾਨ ਸਾਨੂੰ ਹੋ ਰਿਹਾ। ਜੇ ਕਾਂਗਰਸ ਇੱਥੋਂ ਥੋੜੀ ਜਿਹੀ ਸਟਰੋਂਗ ਹੁੰਦੀ ਤਾਂ ਅ, ਸਰਕਾਰ ਜਿਹੜੀ ਆ ਉਹ ਕਮਜ਼ੋਰ ਹੋ ਸਕਦੀ ਸੀ, ਸਾਨੂੰ ਫਾਇਦਾ ਹੋ ਸਕਦਾ ਸੀ। ਇਸ ਨੂੰ ਕਿਵੇਂ ਦੇਖਦੇ?
ਉਹਨਾਂ ਦਾ ਕਹਿਣਾ ਹੈ ਜੀ, ਮੈਂ ਕਿਸੇ ਦਾ ਮੂੰਹ ਤਾਂ ਨਹੀਂ ਫੜ ਸਕਦਾ, ਤੁਹਾਡਾ ਵੀ ਨਹੀਂ ਫੜ ਸਕਦਾ।